ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਦੇ ਅੰਦਰ ਬਹੁਤ ਸਾਰੇ ਖਿਆਲਾਤ ਚੱਲਦੇ ਨੇ, ਸੁਪਨੇ ਚੱਲਦੇ ਨੇ, ਜਿਨ੍ਹਾਂ ਵਿੱਚੋਂ ਕੁਝ ਪੂਰੇ ਹੋ ਜਾਂਦੇ ਨੇ ਤੇ ਕੁਝ ਅਧੂਰੇ ਹੀ ਰਹਿ ਜਾਂਦੇ ਨੇ। ਅਗਰ ਤਰੱਕੀ ਕਰਨਾ ਚਾਹੁੰਦੇ ਹੋ ਤੇ ਖਿਆਲਾਤ ਵੀ ਉੱਚੇ ਰੱਖੋ, ਸੁਪਨੇ ਵੀ ਉੱਚੇ ਰੱਖੋ, ਮਿਹਨਤ ਵੀ ਵੱਡੀ ਕਰੋ, ਜਨੂੰਨ ਬਣਾ ਕੇ ਚੱਲੋ, ਤੁਹਾਡੇ ਸੁਪਨੇ ਮੁਕੰਮਲ ਹੋਣਾ ਸ਼ੁਰੂ ਕਰ ਦੇਣਗੇ। ਹਾਰੇ ਹੋਏ ਤੇ ਛੋਟੇ ਸੁਪਨਿਆਂ ਵਾਲੇ ਬੰਦੇ ਤੁਹਾਨੂੰ ਨੈਗੇਟਿਵਿਟੀ ਦੇ ਸਿਵਾਏ ਕੁਝ ਨਹੀਂ ਦੇ ਸਕਦੇ। ਜਿਹੜੇ ਸਮਾਜ ਵੱਲੋਂ ਦੁਖਿਆਰੇ ਨੇ, ਪਰਿਵਾਰ ਵੱਲੋਂ ਦੁਖਿਆਰੇ ਨੇ, ਹਾਰੇ ਹੋਏ ਲੋਕ ਨੇ, ਥੱਕੇ ਹੋਏ ਲੋਕ ਨੇ, ਉਹ ਤੁਹਾਨੂੰ ਤੁਰਨ ਦੀ ਸਲਾਹ ਕਿਵੇਂ ਦੇਣਗੇ? ਉਹਨਾਂ ਨੂੰ ਜਦੋਂ ਵੀ ਪੁੱਛੋਗੇ, ਤੁਹਾਡੇ ਅੰਦਰ ਨੈਗੇਟਿਵਿਟੀ ਭਰਨ ਦਾ ਕੰਮ ਕਰਨਗੇ। ਉਹ ਛੱਡ, 4 ਦਿਨ ਦੀ ਜ਼ਿੰਦਗੀ ਏ, ਰੋਟੀ ਖਾਣੀ ਏ, ਕਿਹੜਾ ਇੱਥੋਂ ਨਾਲ ਲੈ ਜਾਣਾ ਹੈ। ਅਗਰ ਸਾਰਿਆਂ ਦੀ ਸੋਚ ਇਦਾਂ ਦੀ ਬਣ ਜਾਈ ਤਾਂ ਕੀ ਅੱਜ ਜਿੰਨੇ ਸੁੱਖ ਸਾਧਨ ਨੇ ਸਾਡੀ ਝੋਲੀ ਵਿੱਚ ਆ ਜਾਣਗੇ ਜਾਂ ਨਵੀਂ ਨਵੀਂ ਤਰੱਕੀ ਇਹ ਸਾਨੂੰ ਮਿਲ ਜਾਏਗੀ, ਉਪਲਬਧੀਆਂ ਨੂੰ ਅਸੀਂ ਛੂਹ ਲਾਂਗੇ, ਅਗਰ ਸਾਰਿਆਂ ਦੇ ਵਿਚਾਰ ਹੀ ਇਦਾਂ ਦੇ ਬਣ ਜਾਣ? ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਦੇ ਨਾਲ ਗੱਲ ਕਰਨੀ ਹੈ ਜਾਂ ਸਲਾਹ ਮਸ਼ਵਰਾ ਕਰਨਾ ਹੈ ਤੇ ਇਹ ਵੇਖੋ ਕਿ ਉਹ ਬੰਦਾ ਹਾਰਿਆ ਹੋਇਆ, ਥੱਕਿਆ ਹੋਇਆ ਹੈ ਜਾਂ ਭੱਜਣ ਵਾਲਾ ਹੈ, ਤੁਰਨ ਵਾਲਾ ਹੈ, ਉੱਚੇ ਖਿਆਲਾਤਾਂ ਵਾਲਾ ਹੈ, ਉੱਚੇ ਸੁਪਨਿਆਂ ਵਾਲਾ ਹੈ ਤੇ ਉੱਚੀਆਂ ਮੰਜ਼ਲਾਂ ਵਾਲਾ ਹੈ। ਇਹ ਵੇਖਣਾ ਬੜਾ ਜ਼ਰੂਰੀ। ਹਾਰੇ ਹੋਏ ਬੰਦੇ ਕੋਲੋਂ ਥਕਾਵਟ ਦੀ ਗੱਲ ਤੇ ਮਿਲੇਗੀ, ਲੱਤਾਂ ਫੁੱਲ ਗਈਆਂ ਨੇ, ਸਾਹ ਫੁੱਲ ਗਿਆ ਹੈ, ਤੁਰਦਾ ਆ ਰਿਹਾ, ਮਿਲਿਆ ਕੁਝ ਨਹੀਂ। ਪਰ ਜਿਹੜਾ ਜੇਤੂ ਹੈ, ਜੇਤੂ ਦੇ ਕੋਲ ਜਾਓਗੇ ਤੇ ਉੱਥੋਂ ਤੁਹਾਨੂੰ ਪੋਜ਼ਿਟਿਵਿਟੀ ਮਿਲਣੀ ਸ਼ੁਰੂ ਹੋਏਗੀ। ਨੰਬਰ 1, ਇਹ ਧਿਆਨ ਜ਼ਰੂਰ ਰੱਖੋ। ਨੰਬਰ 2 ਦੇ ਉੱਤੇ ਲੋਕਾਂ ਦੇ ਹੋਣ ਵਾਲੇ ਮਜ਼ਾਕ, ਉਹਨਾਂ ਦੀ ਕਦੇ ਵੀ ਪਰਵਾਹ ਨਾ ਕਰੋ, ਕਿਉਂਕਿ ਲੋਕਾਂ ਦਾ ਕੰਮ ਹੈ ਜਦੋਂ ਤੁਸੀਂ ਕਿਸੇ ਨਵੇਂ ਰਾਹ ਨੂੰ ਚੁਣਨਾ ਹੈ, ਤੁਰਨਾ ਹੈ, ਉਹਨਾਂ ਨੇ ਮਜ਼ਾਕ ਕਰਨਾ ਹੀ ਕਰਨਾ ਹੈ, ਉਹਨਾਂ ਨੇ ਤਾੜੀ ਮਾਰਨੀ ਮਾਰਨੀ। ਪਰ ਜਦੋਂ ਤੁਸੀਂ ਤੁਰਦੇ ਗਏ, ਤੁਹਾਡਾ ਤੁਰਨਾ, ਤੁਹਾਡਾ ਅੱਗੇ ਵਧੀ ਜਾਣਾ ਲੋਕਾਂ ਦੀ ਤਾੜੀ ਵੀ ਬੰਦ ਕਰਵਾ ਦਿੰਦਾ ਹੈ ਤੇ ਜ਼ਬਾਨ ਨੂੰ ਵੀ ਤਾਲੇ ਲਾ ਦਿੰਦਾ ਹੈ। ਤੇ ਜਦੋਂ ਤੁਸੀਂ ਕਿਸੇ ਮੁਰਾਤਬੇ ਤੇ ਮੰਜ਼ਿਲ ਤੇ ਪਹੁੰਚ ਬਣਾ ਲੈਂਦੇ ਹੋ, ਫਿਰ ਉਹ ਲੋਕ ਤੁਹਾਡੀ ਉਦਾਹਰਨ, ਤੁਹਾਡੀ ਐਗਜ਼ਾਮਪਲ ਸੈੱਟ ਕਰਕੇ ਦੂਜਿਆਂ ਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਨੇ। ਤੋ ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਜਿਹੜੇ ਜੇਤੂ ਬੰਦੇ ਨੇ ਉਹ ਤੁਹਾਨੂੰ ਪੋਜ਼ਿਟਿਵਿਟੀ ਦੇ ਸਕਦੇ ਨੇ, ਹਾਰੇ ਹੋਏ ਬੰਦੇ ਤੇ ਨੈਗੇਟਿਵਿਟੀ ਦੇਣਗੇ। ਐਗਜ਼ਾਮਪਲ ਦੇਣਾ ਵੀ ਜੇ ਮੰਨ ਲਓ ਕਿਸੇ ਦਾ ਸਰੀਰ ਹੋਵੇ ਬਹੁਤ ਮੋਟਾ, ਔਰ ਉਹਨੇ ਆਪਣਾ ਮੋਟਾਪਾ ਘਟਾਉਣਾ ਹੋਵੇ ਤੇ ਸਲਾਹ ਕਿਹਦੇ ਤੋਂ ਲਓਗੇ? ਜਿਹੜਾ ਦਿਨ ਪਰ ਰਾਤ ਲਗਾਤਾਰ ਹੋਰ ਮੋਟਾ ਹੋਈ ਜਾ ਰਿਹਾ ਉਹਦੇ ਕੋਲ, ਜਾਂ ਜਿਹੜਾ ਮੋਟਾ ਸੀ ਤੇ ਹੁਣ ਪਤਲਾ ਹੋ ਗਿਆ, ਸਲਿਮ ਹੋ ਗਿਆ ਉਹਦੇ ਕੋਲ? ਜਿਹੜਾ ਸਲਿਮ ਹੋ ਗਿਆ, ਉਹਨੂੰ ਪੁੱਛੋਗੇ ਵੀ ਤੇਰਾ ਸਰੀਰ ਭਾਰੀ ਭਰਕਮ ਸੀ, ਕਿਵੇਂ ਆਪਣੇ ਆਪ ਨੂੰ ਸੈੱਟ ਕੀਤਾ? ਉਹ ਦੱਸੇਗਾ ਵੀ ਆਪਣੀ ਡਾਈਟ ਇਦਾਂ ਦੀ ਰੱਖ, ਐਕਸਰਸਾਈਜ਼ ਇਦਾਂ ਕਰ, ਆਹ ਕਰ, ਆਹ ਨਾ ਕਰ, ਤੇਰਾ ਸਰੀਰ ਸੈੱਟ ਹੋ ਜਾਏਗਾ। ਤੇ ਜਿਹੜਾ ਬੰਦਾ ਕੱਲ੍ਹ ਨਾਲੋਂ ਅੱਜ ਮੋਟਾ ਹੈ, ਅੱਜ ਨਾਲੋਂ ਕੱਲ੍ਹ ਹੋਰ ਮੋਟਾ ਹੋਣਾ ਹੈ, ਉਹਦੇ ਕੋਲ ਜਾਓਗੇ, ਉਹਨੇ ਤੇ ਇੱਕ ਹੀ ਗੱਲ ਕਹਿਣੀ, ਵੇਖੋ ਜੀ, ਮੌਤ ਤੇ ਆਉਣੀ ਆਉਣੀ ਹੈ, ਮਰ ਤੇ ਜਾਣਾ ਹੀ ਹੈ, ਤੇ ਫਿਰ ਭੁੱਖ ਨਾਲ ਕਿਉਂ ਮਰੀਏ, ਖਾਂਦੇ ਪੀਂਦੇ ਕਿਉਂ ਨਾ ਮਰੀਏ? ਫਿਰ ਜੋ ਲੱਭਦਾ ਹੈ ਖਾਈ ਜਾਓ, ਨਜ਼ਾਰੇ ਲਓ, ਬਹੁਤਾ ਮੋਟਾਪੇ ਦਾ ਫਿਕਰ ਕਰਨ ਦੀ ਲੋੜ ਨਹੀਂ। ਉਸ ਬੰਦੇ ਕੋਲੋਂ ਤੇ ਇਹੋ ਜਿਹੀਆਂ ਵਿਚਾਰਾਂ ਹੀ ਮਿਲਣਗੀਆਂ। ਇਦੋਂ ਅੱਗੇ ਤੁਹਾਨੂੰ ਤੁਹਾਡੇ ਤੋਂ ਅੱਗੇ ਖਲੋਤਾ ਬੰਦਾ ਹੀ ਚੰਗੀ ਸਲਾਹ ਦੇ ਸਕਦਾ ਹੈ, ਉਹ ਜੇ ਇਮਾਨਦਾਰ ਹੋਇਆ ਤਾਂ। ਤੇ ਜੇ ਇਮਾਨਦਾਰ ਨਾ ਹੋਇਆ ਤੇ ਉਹ ਨੈਗੇਟਿਵਿਟੀ ਉਹ ਵੀ ਦੇ ਸਕਦਾ ਹੈ। ਉਹ ਵੀ ਇਹ ਗੱਲ ਕਹਿ ਸਕਦਾ ਹੈ ਵੀ ਇਹ ਕਿਧਰੇ ਮੇਰੇ ਬਰਾਬਰ ਨਾ ਆਣ ਕੇ ਖਲੋ ਜਾਏ ਜਾਂ ਮੇਰੇ ਤੋਂ ਅੱਗੇ ਨਾ ਨਿਕਲ ਜਾਏ। ਖੈਰ, ਸੁਪਨਿਆਂ ਨੂੰ ਪੂਰੇ ਕਰਨ ਦਾ ਜਨੂੰਨ ਤੁਹਾਡੇ ਅੰਦਰ ਇਸ ਕਦਰ ਹੋਵੇ ਕਿ ਜਿਹੜੇ ਰਾਤ ਨੂੰ ਤੁਹਾਡੇ ਅੰਦਰ, ਨੀਂਦ ਵਿੱਚ ਤੁਹਾਡੇ ਅੰਦਰ ਸੁਪਨੇ ਚੱਲਣੇ ਨਾ, ਉਹ ਵੀ ਤੁਹਾਡੇ ਕੰਮ ਵਾਲੇ ਹੀ ਚੱਲਦੇ ਹੋਣ। ਛੋਟੀ ਸੋਚ ਤੇ ਪੈਰ ਵਿੱਚ ਆਈ ਹੋਈ ਮੋਚ। ਸਿਆਣਿਆਂ ਦੀ ਕਹਾਵਤ ਹੈ ਵੀ ਛੋਟੀ ਸੋਚ ਤੇ ਪੈਰ 'ਚ ਆਈ ਮੋਚ ਬੰਦੇ ਨੂੰ ਅੱਗੇ ਵਧਣ ਤੋਂ ਰੋਕ ਦਿੰਦੇ ਨੇ, ਤੁਰਨ ਨਹੀਂ ਦਿੰਦੇ। ਤੁਰੇ ਜਾ ਰਹੇ ਹੋ, ਪੈਰ ਵਲਾਵਾਂ ਖਾ ਗਿਆ ਹੈ, ਉੱਚੇ ਨੀਵੇਂ ਥਾਂ ਤੇ ਟਿਕ ਗਿਆ ਹੈ, ਪੈਰ ਵਿੱਚ ਮੋਚ ਆ ਗਈ, ਤੇ ਕੀ ਪਹਿਲੀ ਸਪੀਡ ਤੇ ਤੁਰ ਪਾਓਗੇ? ਤੇ ਜੇ ਸੋਚ ਛੋਟੀ ਬਣ ਗਈ ਨਾ, ਤੇ ਉਹ ਵੀ ਮੋਚ ਦੇ ਬਰਾਬਰ ਹੀ ਕੰਮ ਕਰਦੀ। ਇਸ ਕਰਕੇ ਸੋਚ ਵੀ ਉੱਚੀ ਰੱਖੋ ਤੇ ਪੈਰ ਵੀ ਉੱਚੇ ਰੱਖੋ, ਤੰਦਰੁਸਤ ਰੱਖੋ, ਤਾਂ ਕਿ ਅੱਗੇ ਤੁਰਨਾ ਤੁਹਾਨੂੰ ਨਸੀਬ ਹੋਵੇ। ਤੁਹਾਡੀ ਸੋਚ ਤੇ ਨਿਰਭਰ ਕਰਦਾ ਹੈ ਵੀ ਤੁਸੀਂ ਕਿੰਨਾ ਵੱਡਾ ਸੋਚ ਸਕਦੇ ਹੋ, ਕਿੰਨਾ ਵੱਡਾ ਬਣ ਸਕਦੇ ਹੋ। ਜਿੰਨਾ ਵੱਡਾ ਦਾਇਰਾ ਤੁਹਾਡੀ ਸੋਚ ਦਾ ਬਣਦਾ ਜਾਏ, ਉਨੀ ਤੁਹਾਡੀ ਮਿਹਨਤ ਬਣਦੀ ਜਾਏ, ਓਨਾ ਤੁਹਾਡਾ ਜਨੂੰਨ ਬਣਦਾ ਜਾਏ। ਆਪਣੇ ਜਨੂੰਨ ਦੇ ਨਾਲ ਤੁਰਨਾ ਸ਼ੁਰੂ ਕਰ ਦਿਓ ਤੇ ਕੋਈ ਦੁਨੀਆ ਦਾ ਐਸਾ ਐਂਗਲ ਨਹੀਂ ਹੈ ਜਿਸ ਐਂਗਲ ਦੇ ਉੱਤੇ ਤੁਸੀਂ ਸਕਸੈਸ ਨਾ ਹੋ ਪਾਓ, ਕਾਮਯਾਬ ਨਾ ਹੋ ਪਾਓ। ਸੁਪਨੇ ਤੁਹਾਡੇ ਨੇ, ਸੁਪਨਿਆਂ ਨੂੰ ਪੂਰੇ ਤੁਸੀਂ ਕਰਨਾ ਹੈ। ਅਗਰ ਸੁਪਨੇ ਤੁਹਾਡੇ ਨੇ, ਜੇ ਸੁਪਨੇ ਤੁਹਾਡੇ ਨੇ ਤੇ ਕੋਈ ਦੂਜਾ ਪੂਰੇ ਨਹੀਂ ਕਰ ਸਕਦਾ, ਤੁਸੀਂ ਹੀ ਪੂਰੇ ਕਰਨੇ ਨੇ। ਇਸ ਕਰਕੇ ਤੁਰਨ ਦਾ ਤਹੱਈਆ ਕਰੋ, ਭੀੜ ਵੱਲ ਨਾ ਵੇਖੋ, ਲੋਕਾਂ ਵੱਲ ਨਾ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।